Aaj da Purusharth, ਪਰਮ ਸ਼ਾਂਤੀ। ਬੱਚਿਆਂ ਦਾ ਮਨ ਵਾਰ-ਵਾਰ ਇੱਧਰ-ਉੱਧਰ ਜਾਂਦਾ ਹੈ ਤਾਂ ਬਾਬਾ ਕਹਿੰਦੇ ਹਨ, ਬੱਚੇ, ਇਹ ਤਾਂ ਹੋਣਾ ਹੀ ਹੈ, ਕਿਉਂਕਿ ਇਹ ਤੁਹਾਡੇ ਜਨਮ ਜਨਮਾਂਤਰਾਂ ਦੇ ਸੰਸਕਾਰ ਹਨ। ਬਸ ਤੁਸੀਂ ਆਪਣਾ ਅਟੈਂਸ਼ਨ ਵਧਾਉਂਦੇ ਜਾਓ, ਵੱਖ-ਵੱਖ ਯੁਕਤੀਆਂ ਰਾਹੀਂ ਮਨ ਨੂੰ ਬਾਪ ਵਿੱਚ ਲਗਾਓ ਤਾਂ ਇਹ ਸੰਸਕਾਰ ਵੀ ਖਤਮ ਹੋ ਜਾਣਗੇ। ਵੱਖ-ਵੱਖ ਯੁਕਤੀਆਂ ਜਿਵੇਂ ਬਾਪ ਨਾਲ ਵਿਚਕਾਰ ਵਿਚਕਾਰ ਰੂਹ ਰਹਾਨ ਕਰੋ, ਅਰਥਾਤ ਬਾਪ ਨੂੰ ਆਪਣਾ ਕਾਰਜ ਸਮਰਪਿਤ ਕਰੋ, ਮਨ ਨੂੰ ਸਮਝਾਉਣੀ ਦਿਓ, ਆਤਮ ਦ੍ਰਿਸ਼ਟੀ ਦਾ ਅਭਿਆਸ ਕਰਦੇ ਰਹੋ, ਖੁਦ ਦੇ ਮਾਲਕ ਬਣੋ, ਵਾਰ-ਵਾਰ ਸਰੀਰ ਤੋਂ ਡਿਟੈਚ ਹੋ, ਪਰਮਪਿਤਾ ਪਰਮਾਤਮਾ ਦੇ ਘਰ ਦੀ ਯਾਤਰਾ ਕਰੋ, ਫਿਰ ਇਹ ਯੁਕਤੀਆਂ ਨਾਲ ਮੁਕਤੀ ਮਿਲ ਜਾਵੇਗੀ। ਬਸ ਇਹ ਯਾਤਰਾ ਵਿੱਚ ਨਾ ਹੀ ਥੱਕਣਾ, ਨਾ ਹੀ ਹਾਰਨਾ ਹੈ ਅਤੇ ਨਾ ਹੀ ਦਿਲ ਸ਼ਿਕਸਤ ਹੋਣਾ ਹੈ। ਅਲਬੇਲਾਪਨ ਤਾਂ ਬਿਲਕੁਲ ਨਹੀਂ ਹੋਣਾ। ਜੇ ਤੁਸੀਂ ਅਲਬੇਲੇ ਹੋ ਕੇ ਖੁਦ ਨੂੰ ਛੂਟ ਦੇ ਦਿੰਦੇ ਹੋ ਤਾਂ ਮਨ ਬੁੱਧੀ ਕਾਰਜ ਵਿੱਚ ਬਿਜ਼ੀ ਹੋ ਜਾਵੇਗੀ, ਫਿਰ ਉਸ ਵਿੱਚੋਂ ਨਿਕਲਣਾ ਬਹੁਤ ਔਖਾ ਹੋ ਜਾਵੇਗਾ। ਜੇ ਤੁਸੀਂ ਕਿਸੇ ਵੀ ਕਾਰਨ ਨਾਲ ਆਪਣਾ ਅਟੈਂਸ਼ਨ ਘਟਾ ਦਿੰਦੇ ਹੋ ਤਾਂ ਫਿਰ ਬਾਪ ਤੋਂ ਸੰਜੋਗ ਨਹੀਂ ਮਿਲ ਸਕਦਾ। ਹੌਲੀ ਹੌਲੀ ਥੱਕ ਹਾਰ ਜਾਓਗੇ, ਫਿਰ ਦੱਸੋ ਮੰਜ਼ਿਲ ਤੇ ਕਿਵੇਂ ਪਹੁੰਚੋਗੇ? ਬਾਪ ਦੀ ਪਾਲਣਾ ਆਪਣੇ ਉੱਚੇ ਭਾਗ ਦੀ ਸ਼੍ਰੀਮਤ ਵਿੱਚ ਰੱਖ ਖੁਦ ਤੇ ਟੈਨਸ਼ਨ ਵਧਾਓ। ਬਸ ਤੁਹਾਨੂੰ ਟੈਨਸ਼ਨ ਰੱਖਣ ਦਾ ਹੀ ਪੁਰਸ਼ਾਰਥ ਕਰਨਾ ਹੈ। ਫਿਰ ਬਾਪ ਤੁਹਾਡਾ ਹਰੇਕ ਪਾਸੇ ਦੇ ਬੁੱਧੀ ਯੋਗ ਹਟਾ ਕੇ ਆਪਣੇ ਵਰਗਾ ਬਣਾ ਕੇ ਆਪਣੇ ਨਾਲ ਹੀ ਬਿਠਾ ਕੇ ਲੈ ਜਾਵੇਗਾ। ਜੇ ਤੁਸੀਂ ਮਹਿਸੂਸ ਕਰਦੇ ਹੋ ਕਿ ਮੇਰੀ ਅਟੈਂਸ਼ਨ ਵਿੱਚ ਕਮੀ ਹੈ ਤਾਂ ਬਾਪ ਨੂੰ ਵੀ ਆਪਣੇ ਉਸ ਲੌਕਿਕ ਕਾਰਜ ਦਾ ਸਾਥੀ ਬਣਾ ਲਓ। ਆਪਣੇ ਉਸ ਕਾਰਜ ਵਿੱਚ ਬਾਪ ਦੇ ਸਾਥ ਦਾ ਅਨੁਭਵ ਕਰਦੇ ਹੋਏ ਬਾਪ ਨੂੰ ਹਰ ਰੂਹ ਰਹਾਨ ਕਰਦੇ ਰਹੋ। ਬਾਪ ਦੇ ਨਾਲ ਹਰ ਟਾਈਮ ਰੂਹ ਰਹਾਨ ਕਰਦੇ ਰਹੋ। ਜਿਵੇਂ ਸਾਕਾਰ ਵਿੱਚ ਦੁਨੀਆ ਦੇ ਕੰਮਾਂ ਕਾਰਾਂ ਦੇ ਵਿੱਚ ਵੱਡਿਆਂ ਦੀ ਸਲਾਹ ਅਤੇ ਮਦਦ ਲਈ ਜਾਂਦੀ ਹੈ, ਉਸੇ ਤਰ੍ਹਾਂ ਬਾਪ ਨਾਲ ਅਨੁਭਵ ਕਰੋ, ਫਿਰ ਉਸ ਕਾਰਜ ਵਿੱਚ ਸਫਲਤਾ ਵੀ ਮਿਲੇਗੀ, ਜਲਦੀ ਹੀ ਉਹਨਾਂ ਸੰਕਲਪਾਂ ਤੋਂ ਡਿਟੈਚ ਵੀ ਹੋ ਜਾਓਗੇ। ਦੇਖੋ ਬੱਚੇ, ਬਾਪ ਦੇ ਸੰਜੋਗ ਤੋਂ ਬਿਨਾਂ ਆਪਣੀ ਮੰਜ਼ਿਲ ਤੇ ਪਹੁੰਚਣਾ ਨਾਮੁਮਕਿਨ ਹੈ। ਇਸ ਲਈ ਵੱਖ-ਵੱਖ ਯੁਕਤੀ ਲਾ ਸੱਚਾਈ ਅਤੇ ਸਫਾਈ ਨਾਲ ਬਾਪ ਨੂੰ ਹਰੇਕ ਪਲ ਦਾ ਆਪਣਾ ਸਾਥੀ ਬਣਾ ਲਵੋ ਅਤੇ ਜਿਸ ਦਾ ਸਾਥੀ ਖੁਦ ਪ੍ਰਭੂ ਹੋਵੇ, ਉਹ ਫਿਰ ਸੌਖੇ ਹੀ ਹਰੇਕ ਤੂਫਾਨ ਨੂੰ ਪਾਸ ਕਰਕੇ ਆਪਣੀ ਮੰਜ਼ਿਲ ਤੋਂ ਪਹਿਲਾਂ ਹੀ ਪਹੁੰਚ ਜਾਵੇਗਾ। ਅੱਛਾ, ਪਰਮ ਸ਼ਾਂਤੀ, ਪਰਮ ਸ਼ਾਂਤੀ, ਪਰਮ ਸ਼ਾਂਤੀ, ਪਰਮ।